Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਹੋਈ ਕਿਤਾਬ ਸੁਪਨਸਾਜ਼। ਇਹ ਕਿਤਾਬ The Alchemist ਨਾਂ ਦੇ ਨਾਵਲ ਦਾ ਪੰਜਾਬੀ ਵਿੱਚ ਅਨੁਵਾਦ ਹੈ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਅਗਲੀ ਸਵੇਰ ਅਲ-ਫਯੂਮ ਦੇ ਖਜੂਰ ਦੇ ਦਰੱਖਤਾਂ ਵਿਚਕਾਰ 2000 ਹਥਿਆਰਬੰਦ ਮਰਦ ਤਾਇਨਾਤ ਸਨ। ਜਦੋਂ ਤੱਕ ਸੂਰਜ ਸਿਖਰ ਤੇ ਪਹੁੰਚਿਆ, ਉਦੋਂ ਤੱਕ 500 ਕਬਾਇਲੀ ਹਮਲਾਵਰ ਦੂਰ ਦਿਖਾਈ ਦੇਣੇ ਸ਼ੁਰੂ ਹੋ ਗਏ ਸਨ। ਘੋੜਸਵਾਰ ਹਮਲਾਵਰ ਉੱਤਰ ਦਿਸ਼ਾ ਵੱਲੋਂ ਨਖਲਿਸਤਾਨ ਵਿੱਚ ਦਾਖਲ ਹੋਏ। ਦੇਖਣ ਨੂੰ ਇਉਂ ਲੱਗਦਾ ਸੀ ਜਿਵੇਂ ਉਹ ਪੁਰਅਮਨ ਦਸਤਾ ਹੋਵੇ, ਪਰ ਉਹਨਾਂ ਸਾਰਿਆਂ ਦੇ ਚੋਗਿਆਂ ਦੇ ਹੇਠਾਂ ਹਥਿਆਰ ਲੁਕੋਏ ਹੋਏ ਸਨ। ਜਿਉਂ ਹੀ ਉਹ ਅਲ-ਫਯੂਮ ਦੇ ਐਨ ਵਿਚਕਾਰ ਚਿੱਟੇ ਤੰਬੂ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਆਪਣੀਆਂ ਖੰਜਰਾਂ ਅਤੇ ਰਫਲਾਂ ਕੱਢ ਲਈਆਂ ਅਤੇ ਉਹਨਾਂ ਖਾਲੀ ਤੰਬੂ ਤੇ ਹਮਲਾ ਬੋਲ ਦਿੱਤਾ। ਨਖਲਿਸਤਾਨ ਦੇ ਸੈਨਿਕਾਂ ਨੇ ਮਾਰੂਥਲੋਂ ਵਿੱਚੋਂ ਆਏ ਇਹਨਾਂ ਘੋੜਸਵਾਰਾਂ ਨੂੰ ਘੇਰ ਲਿਆ ਅਤੇ ਅੱਧੇ ਘੰਟੇ ਵਿੱਚ ਹੀ ਇੱਕ ਨੂੰ ਛੱਡ ਕੇ ਬਾਕੀ ਸਾਰੇ ਹਮਲਾਵਰ ਮਾਰੇ ਜਾ ਚੁੱਕੇ ਸਨ। ਬੱਚਿਆਂ ਨੂੰ ਖਜੂਰ ਦੇ ਦਰੱਖਤਾਂ ਦੇ ਝੁੰਡ ਦੇ ਦੂਜੇ ਪਾਸੇ ਰੱਖਿਆ ਗਿਆ ਸੀ ਅਤੇ ਉਹਨਾਂ ਨੇ ਕੁਝ ਵੀ ਨਹੀਂ ਸੀ ਵੇਖਿਆ। ਔਰਤਾਂ ਆਪੋ ਆਪਣੇ ਤੰਬੂਆਂ ਵਿੱਚ ਰਹੀਆਂ ਸਨ ਅਤੇ ਉਹ ਉੱਥੇ ਬੈਠੀਆਂ ਆਪੋ ਆਪਣੇ ਪਤੀਆਂ ਦੀ ਸੁਰੱਖਿਆ ਦੀ ਪ੍ਰਾਰਥਨਾ ਕਰ ਰਹੀਆਂ ਸਨ। ਉਹਨਾਂ ਨੇ ਵੀ ਲੜਾਈ ਨਹੀਂ ਸੀ ਵੇਖੀ। ਜੇ ਜ਼ਮੀਨ ਤੇ ਲਾਸ਼ਾਂ ਨਾ ਪਈਆਂ ਹੁੰਦੀਆਂ ਤਾਂ ਇੰਜ ਲੱਗ ਸਕਦਾ ਸੀ ਕਿ ਜਿਵੇਂ ਨਖਲਿਸਤਾਨ ਵਿੱਚ ਇਹ ਦਿਨ ਵੀ ਆਮ ਦਿਨਾਂ ਵਰਗਾ ਹੀ ਰਿਹਾ ਹੋਵੇ। ਜਿਸ ਹਮਲਾਵਰ ਨੂੰ ਮਾਰਿਆ ਨਹੀਂ ਸੀ ਗਿਆ, ਉਹ ਦਸਤੇ ਦਾ ਮੁਖੀ ਸੀ। ਬਾਅਦ ਦੁਪਹਿਰ ਉਸ ਨੂੰ ਕਬਾਇਲੀ ਮੁਖੀਆਂ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿਨ੍ਹਾਂ ਉਸ ਨੂੰ ਪੁੱਛਿਆ ਕਿ ਉਸ ਨੇ ਰਵਾਇਤ ਨੂੰ ਕਿਉਂ ਭੰਗ ਕੀਤਾ ਹੈ। ਮੁਖੀ ਨੇ ਦੱਸਿਆ ਕਿ ਉਹ ਉਸ ਦੇ ਫੌਜੀ ਭੁੱਖੇ ਤੇ ਤਿਹਾਏ ਸਨ, ਕਈ ਦਿਨਾਂ ਤੋਂ ਚੱਲ ਰਹੀ ਲੜਾਈ ਕਾਰਨ ਥੱਕੇ ਹੋਏ ਸਨ ਅਤੇ ਉਹਨਾਂ ਇਸੇ ਲਈ ਹੀ ਨਖਲਿਸਤਾਨ ਤੇ ਕਬਜ਼ਾ ਕਰਨ ਦਾ ਫੈਸਲਾ ਕੀਤਾ ਸੀ ਤਾਂ ਕਿ ਤਰੋਤਾਜ਼ਾ ਹੋ ਕੇ ਮੁੜ ਜੰਗ ਵਿੱਚ ਸ਼ਾਮਲ ਹੋ ਸਕਣ। ਕਬਾਇਲੀ ਮੁਖੀਆਂ ਨੇ ਕਿਹਾ ਕਿ ਉਹਨਾਂ ਨੂੰ ਹਮਲਾਵਰ ਕਬਾਇਲੀਆਂ ਦੇ ਮਰਨ ਦਾ ਅਫਸੋਸ ਹੈ, ਪਰ ਰਵਾਇਤਾਂ ਦੀ ਪਾਲਣਾ ਕਰਨਾ ਸਭ ਤੋਂ ਜ਼ਰੂਰੀ ਹੁੰਦਾ ਹੈ। ਉਹਨਾਂ ਹਮਲਾਵਰਾਂ ਦੇ ਮੁਖੀ ਨੂੰ ਗੈਰ ਸਨਮਾਨਯੋਗ ਮੌਤ ਦੀ ਸਜ਼ਾ ਸੁਣਾਈ। ਤਲਵਾਰ ਨਾਲ ਜਾਂ ਗੋਲੀ ਨਾਲ ਮਾਰਨ ਦੀ ਥਾਂ ਉਸ ਨੂੰ ਇੱਕ ਪੁਰਾਣੇ ਖਜੂਰ ਦੇ ਸੁੱਕੇ ਹੋਏ ਦਰੱਖਤ ਤੇ ਫਾਂਸੀ ਤੇ ਲਟਕਾ ਦਿੱਤਾ ਗਿਆ, ਜਿੱਥੇ ਉਸ ਦੀ ਲਾਸ਼ ਮਾਰੂਥਲ ਦੀ ਹਵਾ ਵਿੱਚ ਰੱਸੇ ਤੇ ਘੁੰਮਦੀ ਰਹੀ। ਕਬਾਇਲੀ ਮੁਖੀਏ ਨੇ ਮੁੰਡੇ ਨੂੰ ਸੱਦਿਆ ਅਤੇ ਉਸ ਨੂੰ ਸੋਨੇ ਦੀਆਂ 50 ਮੋਹਰਾਂ ਦਿੱਤੀਆਂ। ਉਸ ਨੇ ਮਿਸਰ ਤੇ ਜੋਸਫ ਦੀ ਕਹਾਣੀ ਫਿਰ ਦੁਹਰਾਈ ਅਤੇ ਮੁੰਡੇ ਨੂੰ ਕਿਹਾ ਕਿ ਉਹ ਨਖਲਿਸਤਾਨ ਦਾ ਸਲਾਹਕਾਰ ਬਣ ਜਾਵੇ। ਜਦੋਂ ਸੂਰਜ ਛੁਪ ਗਿਆ ਤਾਂ ਸ਼ਾਮ ਦਾ ਪਹਿਲਾ ਤਾਰਾ ਦਿਖਾਈ ਦੇਣ ਲੱਗਾ ਤਾਂ ਮੁੰਡਾ ਦੱਖਣ ਵੱਲ ਨੂੰ ਤੁਰ ਪਿਆ। ਆਖਰਕਾਰ ਉਸ ਨੂੰ ਇੱਕ ਤੰਬੂ ਦਿਖਾਈ ਦਿੱਤਾ, ਜਿਸ ਦੇ ਕੋਲੋਂ ਦੀ ਲੰਘ ਰਹੇ ਕੁਝ ਅਰਬਾਂ ਨੇ ਮੁੰਡੇ ਨੂੰ ਦੱਸਿਆ ਕਿ ਇਸ ਥਾਂ ਤੇ ਜਿੰਨ ਰਹਿੰਦੇ ਹਨ। ਪਰ ਮੁੰਡਾ ਉੱਥੇ ਬੈਠ ਕੇ ਉਡੀਕਣ ਲੱਗਾ। ਜਦੋਂ ਚੰਦਰਮਾ ਸਿਰ ਤੇ ਆ ਗਿਆ ਤਾਂ ਹੀ ਧਾਤਸਾਜ਼ ਘੋੜੇ ਤੇ ਚੜ੍ਹ ਕੇ ਆਉਂਦੀ ਨਜ਼ਰੀ ਪਿਆ। ਉਸ ਦੇ ਮੋਢੇ ਤੇ ਮਰੇ ਹੋਏ ਦੋ ਸ਼ਿਕਰੇ ਸਨ। "ਮੈਂ ਇੱਥੇ ਹਾਂ," ਮੁੰਡੇ ਨੇ ਕਿਹਾ। ਧਾਤਸਾਜ਼ ਨੇ ਜਵਾਬ ਦਿੱਤਾ, "ਤੈਨੂੰ ਇੱਥੇ ਨਹੀਂ ਸੀ ਹੋਣਾ ਚਾਹੀਦਾ, ਜਾਂ ਫਿਰ ਇਹ ਤੇਰੀ ਹੋਣੀ ਹੈ ਜਿਹੜੀ ਤੈਨੂੰ ਇੱਥੇ ਲੈ ਆਈ ਹੈ।"
ਕਬੀਲਿਆਂ ਵਿਚਾਲੇ ਲੜਾਈ ਚੱਲਣ ਕਾਰਨ ਮਾਰੂਥਲ ਨੂੰ ਪਾਰ ਕਰ ਸਕਣਾ ਅਸੰਭਵ ਹੈ, ਇਸੇ ਲਈ ਮੈਂ ਇੱਥੇ ਆਇਆ ਹਾਂ। ਧਾਤਸਾਜ਼ ਘੋੜੇ ਤੋਂ ਉਤਰਿਆ ਅਤੇ ਮੁੰਡੇ ਨੂੰ ਇਸ਼ਾਰਾ ਕੀਤਾ ਕਿ ਉਹ ਉਸ ਦੇ ਨਾਲ ਹੀ ਤੰਬੂ ਵਿੱਚ ਦਾਖਲ ਹੋਵੇ। ਇਹ ਤੰਬੂ ਵੀ ਨਖਲਿਸਤਾਨ ਦੇ ਹੋਰ ਤੰਬੂਆਂ ਵਰਗਾ ਹੀ ਸੀ। ਮੁੰਡੇ ਨੇ ਆਲੇ-ਦੁਆਲੇ ਭੱਠੀਆਂ ਅਤੇ ਹੋਰ ਸਾਜ਼-ਸਮਾਨ ਵੇਖਣ ਲਈ ਨਜ਼ਰ ਘੁਮਾਈ, ਪਰ ਉਸ ਨੂੰ ਧਾਤ-ਸਾਜ਼ੀ ਦਾ ਕੋਈ ਸਮਾਨ ਦਿਖਾਈ ਨਾ ਦਿੱਤਾ। ਇੱਕ ਪਾਸੇ ਕੁਝ ਕਿਤਾਬਾਂ ਦਾ ਢੇਰ ਸੀ, ਇੱਕ ਛੋਟਾ ਜਿਹਾ ਤੰਦੂਰ ਸੀ ਅਤੇ ਐਸੇ ਕਾਲੀਨ ਸਨ ਜਿਨ੍ਹਾਂ ਦੇ ਅਜੀਬ ਕਿਸਮ ਦੇ ਡਿਜ਼ਾਈਨ ਬਣੇ ਹੋਏ ਸਨ। ਧਾਤਸਾਜ਼ ਕਹਿਣ ਲੱਗਾ, ਬੈਠ ਜਾ, ਅਸੀਂ ਪਹਿਲਾਂ ਕੁਝ ਪੀਵਾਂਗੇ ਅਤੇ ਫਿਰ ਇਹ ਸ਼ਿਕਰੇ ਪਕਾ ਕੇ ਖਾਵਾਂਗੇ। ਮੁੰਡੇ ਨੇ ਮਹਿਸੂਸ ਕੀਤਾ ਕਿ ਉਹ ਉਹੀ ਸ਼ਿਕਰੇ ਸਨ ਜਿਹੜੇ ਉਸਨੇ ਇੱਕ ਦਿਨ ਪਹਿਲਾਂ ਦੇਖੇ ਸਨ, ਪਰ ਉਹ ਕੁਝ ਨਾ ਬੋਲਿਆ। ਧਾਤਸਾਜ਼ ਨੇ ਅੱਗ ਬਾਲੀ ਅਤੇ ਤੁਰੰਤ ਹੀ ਸਾਰੇ ਤੰਬੂ ਵਿੱਚ ਬੜੀ ਖੂਬਸੂਰਤ ਮਹਿਕ ਫੈਲ ਗਈ। ਇਹ ਹੁੱਕਿਆਂ ਦੀ ਮਹਿਕ ਨਾਲੋਂ ਕਿਤੇ ਚੰਗੀ ਸੀ। ਤੁਸੀਂ ਮੈਨੂੰ ਕਿਉਂ ਮਿਲਣਾ ਚਾਹੁੰਦੇ ਸੀ? ਮੁੰਡੇ ਨੇ ਪੁੱਛਿਆ। ਧਾਤਸਾਜ਼ ਦਾ ਜਵਾਬ ਸੀ, ਨਿਸ਼ਾਨੀਆਂ ਕਰਕੇ। ਹਵਾ ਨੇ ਮੈਨੂੰ ਦੱਸਿਆ ਸੀ ਕਿ ਤੂੰ ਆਏਂਗਾ ਅਤੇ ਤੈਨੂੰ ਮਦਦ ਦੀ ਲੋੜ ਪਵੇਗੀ। ਹਵਾ ਮੇਰੇ ਬਾਰੇ ਨਹੀਂ ਸੀ ਦੱਸ ਰਹੀ, ਇਹ ਤਾਂ ਤੈਨੂੰ ਦੂਜੇ ਵਿਦੇਸ਼ੀ ਬਾਰੇ ਦੱਸ ਰਹੀ ਸੀ, ਜਿਹੜਾ ਕਿ ਅੰਗਰੇਜ਼ ਹੈ। ਉਹੀ ਤੈਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਨੇ ਪਹਿਲਾਂ ਹੋਰ ਕੰਮ ਵੀ ਕਰਨੇ ਹਨ, ਫਿਰ ਵੀ ਉਹ ਸਹੀ ਰਸਤੇ ਤੇ ਚੱਲ ਰਿਹਾ ਹੈ। ਉਸ ਨੂੰ ਮਾਰੂਥਲ ਨੂੰ ਸਮਝਣ ਦੀ ਕੋਸ਼ਿਸ਼ ਸ਼ੁਰੂ ਕਰਨੀ ਪੈਣੀ ਹੈ। ਅਤੇ ਮੇਰਾ ਕੀ ਹੋਏਗਾ? ਜਦੋਂ ਕੋਈ ਬੰਦਾ ਸੱਚਮੁੱਚ ਹੀ ਕਿਸੇ ਚੀਜ਼ ਦੀ ਇੱਛਾ ਰੱਖੇ ਤਾਂ ਸਾਰੀ ਕਾਇਨਾਤ ਹੀ ਉਸ ਬੰਦੇ ਦੇ ਸੁਪਨੇ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਦੀ ਸਾਜ਼ਿਸ਼ ਰਚਦੀ ਹੈ। ਧਾਤਸਾਜ਼ ਨੇ ਉਹੀ ਗੱਲ ਕਹੀ ਜਿਹੜੀ ਬੁੱਢੇ ਬਾਦਸ਼ਾਹ ਨੇ ਵੀ ਕਿਸੇ ਵੇਲੇ ਕਹੀ ਸੀ। ਮੁੰਡਾ ਸਮਝ ਗਿਆ, ਉਸ ਦੀ ਹੋਣੀ ਦੀ ਪ੍ਰਾਪਤੀ ਵਿੱਚ ਮਦਦ ਕਰਨ ਲਈ ਇੱਕ ਹੋਰ ਸ਼ਖਸ ਮੌਜੂਦ ਸੀ। ਕੀ ਤੁਸੀਂ ਮੈਨੂੰ ਹਦਾਇਤਾਂ ਦੇਵੋਗੇ? ਨਹੀਂ, ਜੋ ਕੁਝ ਵੀ ਤੈਨੂੰ ਜਾਣਨਾ ਚਾਹੀਦਾ ਹੈ, ਤੈਨੂੰ ਉਸ ਦਾ ਪਹਿਲਾਂ ਹੀ ਪਤਾ ਹੈ। ਮੈਂ ਤਾਂ ਸਿਰਫ ਖਜ਼ਾਨੇ ਵੱਲ ਦੀ ਦਿਸ਼ਾ ਹੀ ਤੈਨੂੰ ਦੱਸਣੀ ਹੈ। ਕਬੀਲਿਆਂ ਵਿੱਚ ਤਾਂ ਜੰਗ ਚੱਲ ਰਹੀ ਹੈ, ਮੁੰਡੇ ਨੇ ਦੁਹਰਾਇਆ। ਮੈਨੂੰ ਪਤਾ ਹੈ ਕਿ ਮਾਰੂਥਲ ਵਿੱਚ ਕੀ ਵਾਪਰ ਰਿਹਾ ਹੈ। ਮੈਨੂੰ ਤਾਂ ਆਪਣਾ ਖਜ਼ਾਨਾ ਮਿਲ ਵੀ ਚੁੱਕਾ ਹੈ। ਮੇਰੇ ਕੋਲ ਇੱਕ ਊਠ ਹੈ, ਸ਼ੀਸ਼ੇ ਦੀ ਦੁਕਾਨ ਤੇ ਕਮਾਏ ਪੈਸੇ ਹਨ ਅਤੇ ਸੋਨੇ ਦੀਆਂ 50 ਮੋਹਰਾਂ। ਆਪਣੇ ਦੇਸ਼ ਵਿੱਚ ਮੈਂ ਅਮੀਰ ਆਦਮੀ ਸਮਝਿਆ ਜਾਵਾਂਗਾ, ਪਰ ਇਹਨਾਂ ਵਿੱਚੋਂ ਕੋਈ ਵੀ ਚੀਜ਼ ਪਿਰਾਮਿਡਾਂ ਤੋਂ ਨਹੀਂ ਹੈ। ਧਾਤਸਾਜ਼ ਨੇ ਕਿਹਾ, ਮੇਰੇ ਕੋਲ ਫਾਤਮਾ ਹੈ। ਉਹ ਮੇਰੀਆਂ ਹੁਣ ਤੱਕ ਦੀਆਂ ਪ੍ਰਾਪਤੀਆਂ ਨਾਲੋਂ ਸਭ ਤੋਂ ਵੱਡਾ ਖਜ਼ਾਨਾ ਹੈ। ਉਹ ਵੀ ਤਾਂ ਪਿਰਾਮਿਡਾਂ ਤੋਂ ਨਹੀਂ ਨਾ ਲੱਭੀ ਹੋਈ। ਉਹ ਚੁੱਪ ਚਪੀਤੇ ਬੈਠੇ ਖਾਂਦੇ ਰਹੇ। ਧਾਤਸਾਜ਼ ਨੇ ਇੱਕ ਬੋਤਲ ਖੋਲ੍ਹੀ ਅਤੇ ਉਸ ਵਿੱਚ ਲਾਲ ਰੰਗ ਦਾ ਕੋਈ ਤਰਲ ਮੁੰਡੇ ਦੇ ਕੱਪ ਵਿੱਚ ਪਾਇਆ। ਉਸਨੇ ਹੁਣ ਤੱਕ ਜਿੰਨੀਆਂ ਵੀ ਸ਼ਰਾਬਾਂ ਪੀਤੀਆਂ ਸਨ, ਇਹ ਉਹਨਾਂ ਵਿੱਚੋਂ ਸਭ ਤੋਂ ਵੱਧ ਸਵਾਦਲਾ ਸੀ। ਕੀ ਇੱਥੇ ਸ਼ਰਾਬ ਪੀਣ ਤੇ ਪਾਬੰਦੀ ਨਹੀਂ? ਧਾਤਸਾਜ਼ ਨੇ ਕਿਹਾ। ਜੋ ਚੀਜ਼ ਬੰਦਿਆਂ ਦੇ ਮੂੰਹ ਅੰਦਰ ਦਾਖਲ ਹੁੰਦੀ ਹੈ, ਉਹ ਮਾੜੀ ਨਹੀਂ ਹੁੰਦੀ। ਮਾੜੀ ਤਾਂ ਉਹ ਚੀਜ਼ ਹੁੰਦੀ ਹੈ ਜਿਹੜੀ ਉਹਨਾਂ ਦੇ ਮੂੰਹਾਂ ਵਿੱਚੋਂ ਬਾਹਰ ਨਿਕਲਦੀ ਹੈ।
ਧਾਤਸਾਜ਼ ਪਹਿਲਾਂ ਕੁਝ ਅੱਖੜ ਜਿਹਾ ਮਹਿਸੂਸ ਹੁੰਦਾ ਸੀ, ਪਰ ਜਿਉਂ ਹੀ ਮੁੰਡੇ ਨੇ ਸ਼ਰਾਬ ਪੀਤੀ, ਉਸ ਨੇ ਰਾਹਤ ਮਹਿਸੂਸ ਕੀਤੀ। ਖਾਣਾ ਖਾਣ ਤੋਂ ਬਾਅਦ ਉਹ ਤੰਬੂ ਦੇ ਬਾਹਰ ਚੰਨ ਚਾਨਣੀ ਵਿੱਚ ਬੈਠ ਗਏ, ਜਿਹੜੀ ਇੰਨੀ ਰੌਸ਼ਨ ਸੀ ਕਿ ਉਹਦੇ ਸਾਹਮਣੇ ਤਾਰੇ ਵੀ ਪੀਲੇ ਪੈ ਗਏ ਸਨ। ਇਹ ਵੇਖਦੇ ਹੋਏ ਮੁੰਡਾ ਪਹਿਲਾਂ ਨਾਲੋਂ ਖੁਸ਼ ਨਜ਼ਰ ਆ ਰਿਹਾ ਸੀ। ਧਾਤਸਾਜ਼ ਨੇ ਕਿਹਾ, ਖਾਓ ਪੀਓ ਤੇ ਮੌਜ ਕਰੋ। ਅੱਜ ਦੀ ਰਾਤ ਆਰਾਮ ਕਰ। ਇਉਂ ਮਹਿਸੂਸ ਕਰ ਜਿਵੇਂ ਕੋਈ ਲੜਾਕਾ ਜੰਗ ਦੀ ਤਿਆਰੀ ਕਰ ਰਿਹਾ ਹੋਵੇ। ਇਹ ਗੱਲ ਚੇਤੇ ਰੱਖ ਕਿ ਤੇਰਾ ਦਿਲ ਜਿੱਥੇ ਮਰਜ਼ੀ ਹੋਵੇ, ਉੱਥੇ ਹੀ ਤੂੰ ਆਪਣਾ ਖਜ਼ਾਨਾ ਲੱਭ ਲਵੇਂਗਾ। ਤੈਨੂੰ ਆਪਣਾ ਖਜ਼ਾਨਾ ਲੱਭਣਾ ਹੀ ਪੈਣਾ ਹੈ ਤਾਂ ਕਿ ਜੋ ਕੁਝ ਵੀ ਤੂੰ ਰਸਤੇ ਵਿੱਚ ਸਿੱਖਿਆ ਹੈ, ਉਸ ਦੇ ਕੋਈ ਅਰਥ ਬਣ ਸਕਣ। ਕੱਲ੍ਹ ਨੂੰ ਆਪਣਾ ਊਠ ਵੇਚ ਕੇ ਤੇ ਘੋੜਾ ਖਰੀਦ ਲੈ। ਊਠ ਬਹੁਤ ਧੋਖੇਬਾਜ਼ ਹੁੰਦੇ ਹਨ। ਉਹ ਹਜ਼ਾਰਾਂ ਕਦਮ ਤੁਰਦੇ ਰਹਿੰਦੇ ਹਨ ਅਤੇ ਇਉਂ ਲੱਗਣ ਲੱਗਦਾ ਹੈ ਕਿ ਉਹ ਕਦੇ ਵੀ ਨਹੀਂ ਥੱਕਣਗੇ, ਪਰ ਅਚਨਚੇਤ ਹੀ ਉਹ ਗੋਡਿਆਂ ਭਾਰ ਡਿੱਗਦੇ ਹਨ ਅਤੇ ਮਰ ਜਾਂਦੇ ਹਨ। ਇਸ ਦੇ ਮੁਕਾਬਲੇ ਘੋੜੇ ਹੌਲੀ-ਹੌਲੀ ਥੱਕਦੇ ਹਨ। ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਉਹਨਾਂ ਤੇ ਕਿੰਨਾ ਬੋਝ ਪਾਉਣਾ ਹੈ ਅਤੇ ਇਹ ਵੀ ਕਿ ਉਹ ਕਦੋਂ ਮਰਨ ਵਾਲੇ ਹਨ। ਅਗਲਾ ਦ੍ਰਿਸ਼। ਅਗਲੀ ਰਾਤ ਮੁੰਡਾ ਇੱਕ ਘੋੜਾ ਲੈ ਕੇ ਧਾਤਸਾਜ਼ ਦੇ ਤੰਬੂ ਪਹੁੰਚਿਆ। ਧਾਤਸਾਜ਼ ਵੀ ਤਿਆਰ ਸੀ। ਉਹ ਆਪਣੇ ਘੋੜੇ ਤੇ ਚੜ੍ਹਿਆ ਅਤੇ ਆਪਣੇ ਖੱਬੇ ਮੋਢੇ ਤੇ ਇੱਕ ਬਾਜ਼ ਰੱਖ ਲਿਆ। ਉਸਨੇ ਮੁੰਡੇ ਨੂੰ ਕਿਹਾ, ਤੂੰ ਮੈਨੂੰ ਇਹ ਦੱਸਣਾ ਹੈ ਕਿ ਮਾਰੂਥਲ ਵਿੱਚ ਜ਼ਿੰਦਗੀ ਕਿਸ ਥਾਂ ਤੇ ਹੈ। ਜਿਹੜੇ ਲੋਕ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਵੇਖ ਸਕਦੇ ਸਨ, ਉਹੀ ਲੋਕ ਖਜ਼ਾਨਾ ਲੱਭ ਸਕਦੇ ਹਨ। ਉਹ ਰਾਤ ਦੀ ਚਾਨਣੀ ਵਿੱਚ ਰਸਤਾ ਦੇਖਦੇ ਹੋਏ ਰੇਤੇ ਵਿੱਚ ਚੱਲ ਨਿਕਲੇ। ਮੁੰਡੇ ਨੇ ਸੋਚਿਆ, ਪਤਾ ਨਹੀਂ ਮੈਂ ਮਾਰੂਥਲ ਵਿੱਚ ਜ਼ਿੰਦਗੀ ਦੀ ਕੋਈ ਨਿਸ਼ਾਨੀ ਲੱਭ ਸਕਾਂਗਾ ਜਾਂ ਨਹੀਂ। ਮੈਂ ਹਾਲੇ ਤੱਕ ਮਾਰੂਥਲ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ। ਉਹ ਧਾਤਸਾਜ਼ ਨੂੰ ਇਹੀ ਗੱਲ ਦੱਸਣੀ ਚਾਹੁੰਦਾ ਸੀ, ਪਰ ਉਸ ਕੋਲੋਂ ਡਰਦਾ ਸੀ। ਉਹ ਉਸ ਪਥਰੀਲੇ ਇਲਾਕੇ ਵਿੱਚ ਪਹੁੰਚੇ ਜਿੱਥੇ ਮੁੰਡੇ ਨੇ ਅਸਮਾਨ ਵਿੱਚ ਸ਼ਿਕਰੇ ਵੇਖੇ ਸਨ, ਪਰ ਹੁਣ ਤਾਂ ਸਿਰਫ ਉੱਥੇ ਚੁੱਪ ਸੀ ਅਤੇ ਹਵਾ ਵੀ। ਮੁੰਡਾ ਕਹਿਣ ਲੱਗਾ, ਮੈਂ ਨਹੀਂ ਜਾਣਦਾ ਕਿ ਮਾਰੂਥਲ ਵਿੱਚ ਜ਼ਿੰਦਗੀ ਕਿਵੇਂ ਲੱਭਣੀ ਹੈ। ਮੈਂ ਜਾਣਦਾ ਹਾਂ ਕਿ ਇੱਥੇ ਕਿਤੇ ਨਾ ਕਿਤੇ ਜ਼ਿੰਦਗੀ ਹੈ, ਪਰ ਮੈਨੂੰ ਪਤਾ ਨਹੀਂ ਕਿ ਇਹ ਕਿੱਥੇ ਲੱਭਣੀ ਹੈ। ਜ਼ਿੰਦਗੀ ਹੀ ਜ਼ਿੰਦਗੀ ਨੂੰ ਖਿੱਚਦੀ ਹੈ, ਧਾਤਸਾਜ਼ ਨੇ ਜਵਾਬ ਦਿੱਤਾ। ਅਤੇ ਫਿਰ ਮੁੰਡੇ ਨੂੰ ਸਮਝ ਆ ਗਈ। ਉਸਨੇ ਘੋੜੇ ਦੀਆਂ ਵਾਗਾਂ ਢਿੱਲੀਆਂ ਛੱਡ ਦਿੱਤੀਆਂ, ਜਿਹੜਾ ਪੱਥਰਾਂ ਅਤੇ ਰੇਤੇ ਤੇ ਦੌੜਨ ਲੱਗਾ। ਮੁੰਡੇ ਦਾ ਘੋੜਾ ਕਰੀਬ ਅੱਧੇ ਘੰਟੇ ਤੱਕ ਦੌੜਦਾ ਰਿਹਾ ਅਤੇ ਧਾਤਸਾਜ਼ ਉਹਦੇ ਮਗਰ ਆਉਂਦਾ ਰਿਹਾ। ਹੁਣ ਉਹਨਾਂ ਨੂੰ ਨਖਲਿਸਤਾਨ ਦੀਆਂ ਖਜੂਰਾਂ ਦਿਖਾਈ ਨਹੀਂ ਸਨ ਦਿੰਦੀਆਂ। ਉਹਨਾਂ ਦੇ ਸਿਰ ਤੇ ਇੱਕ ਵੱਡਾ ਚੰਦਰਮਾ ਚਮਕ ਰਿਹਾ ਸੀ ਅਤੇ ਇਸ ਦੀਆਂ ਸੁਨਹਿਰੀ ਕਿਰਨਾਂ ਨਾਲ ਮਾਰੂਥਲ ਦੇ ਪੱਥਰ ਲਿਸ਼ਕ ਰਹੇ ਸਨ। ਅਚਨਚੇਤ ਬਿਨਾਂ ਕਾਰਨ ਹੀ ਮੁੰਡੇ ਦਾ ਘੋੜਾ ਹੌਲੀ-ਹੌਲੀ ਹੋਣਾ ਸ਼ੁਰੂ ਹੋ ਗਿਆ।
ਮੁੰਡੇ ਨੇ ਧਾਤਸਾਜ਼ ਨੂੰ ਕਿਹਾ, "ਇੱਥੇ ਕਿਤੇ ਨਾ ਕਿਤੇ ਜ਼ਿੰਦਗੀ ਹੈ। ਮੈਨੂੰ ਤਾਂ ਮਾਰੂਥਲ ਦੀ ਭਾਸ਼ਾ ਨਹੀਂ ਪਤਾ, ਪਰ ਮੇਰੇ ਘੋੜੇ ਨੂੰ ਜ਼ਿੰਦਗੀ ਦੀ ਭਾਸ਼ਾ ਦਾ ਪਤਾ ਹੈ।" ਉਹ ਘੋੜਿਆਂ ਤੋਂ ਉਤਰੇ ਅਤੇ ਧਾਤਸਾਜ਼ ਨੇ ਕੁਝ ਨਾ ਕਿਹਾ। ਹੌਲੀ-ਹੌਲੀ ਅੱਗੇ ਵਧਦੇ ਹੋਏ ਉਹਨਾਂ ਪੱਥਰਾਂ ਦੀ ਭਾਲ ਕੀਤੀ। ਅਚਨਚੇਤ ਹੀ ਧਾਤਸਾਜ਼ ਰੁਕ ਗਿਆ ਤੇ ਜ਼ਮੀਨ ਤੇ ਝੁਕ ਗਿਆ। ਪੱਥਰਾਂ ਦੇ ਵਿੱਚ ਹੀ ਜ਼ਮੀਨ ਵਿੱਚ ਇੱਕ ਖੁੱਡ ਦਿਖਾਈ ਦਿੱਤੀ। ਧਾਤਸਾਜ਼ ਨੇ ਆਪਣਾ ਹੱਥ ਇਸ ਖੁੱਡ ਵਿੱਚ ਪਾਇਆ, ਫਿਰ ਆਪਣੀ ਸਾਰੀ ਬਾਂਹ ਪਾਈ ਅਤੇ ਮੋਢੇ ਤੱਕ ਅੰਦਰ ਕਰ ਦਿੱਤੀ। ਅੰਦਰ ਕੋਈ ਚੀਜ਼ ਹਿਲਜੁਲ ਕਰ ਰਹੀ ਸੀ ਅਤੇ ਧਾਤਸਾਜ਼ ਦੀਆਂ ਅੱਖਾਂ ਮੁੰਡੇ ਨੂੰ ਸਿਰਫ ਉਸ ਦੀਆਂ ਅੱਖਾਂ ਹੀ ਦਿਖਾਈ ਦਿੰਦੀਆਂ ਸਨ, ਸੁੰਗੜ ਰਹੀਆਂ ਸਨ। ਖੁੱਡ ਵਿੱਚ ਕੋਈ ਵੀ ਚੀਜ਼ ਸੀ, ਉਸ ਨੂੰ ਫੜਨ ਲਈ ਉਸ ਦਾ ਹੱਥ ਹਰਕਤ ਕਰਨਾ ਮਹਿਸੂਸ ਕਰ ਰਿਹਾ ਸੀ। ਅਚਨਚੇਤ ਹੀ ਮੁੰਡੇ ਨੂੰ ਹੈਰਾਨ ਕਰਨ ਵਾਲੀ ਤੇਜ਼ੀ ਨਾਲ ਉਹਨੇ ਆਪਣੀ ਬਾਂਹ ਖੁੱਡ ਵਿੱਚੋਂ ਬਾਹਰ ਕੱਢੀ ਅਤੇ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ। ਉਸ ਦੇ ਹੱਥ ਵਿੱਚ ਇੱਕ ਸੱਪ ਸੀ, ਜਿਸ ਨੂੰ ਉਸ ਨੇ ਪੂਛ ਤੋਂ ਫੜਿਆ ਹੋਇਆ ਸੀ। ਮੁੰਡੇ ਨੇ ਵੀ ਛਾਲ ਮਾਰੀ, ਪਰ ਉਹ ਛਾਲ ਮਾਰ ਕੇ ਧਾਤਸਾਜ਼ ਤੋਂ ਪਰੇ ਹੋ ਗਿਆ। ਸੱਪ ਬੜੇ ਜ਼ੋਰ ਨਾਲ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਫੁੰਕਾਰੇ ਮਾਰ ਰਿਹਾ ਸੀ, ਜਿਸ ਨਾਲ ਮਾਰੂਥਲ ਦੀ ਚੁੱਪ ਭੰਗ ਹੋ ਰਹੀ ਸੀ। ਇਹ ਫਨੀਅਰ ਸੱਪ ਸੀ, ਜਿਸ ਦੀ ਜ਼ਹਿਰ ਨਾਲ ਬੰਦਾ ਮਿੰਟਾਂ ਵਿੱਚ ਹੀ ਮਰ ਸਕਦਾ ਹੈ। "ਇਸ ਦੀ ਜ਼ਹਿਰ ਤੋਂ ਬਚ ਕੇ ਰਹੀਂ," ਮੁੰਡੇ ਨੇ ਕਿਹਾ। ਪਰ ਹਾਲਾਂਕਿ ਧਾਤਸਾਜ਼ ਨੇ ਆਪਣਾ ਹੱਥ ਖੁੱਡ ਵਿੱਚ ਪਾਇਆ ਸੀ ਅਤੇ ਜ਼ਰੂਰ ਹੀ ਸੱਪ ਨੇ ਉਹਦੇ ਡੰਗ ਮਾਰਿਆ ਹੋਵੇਗਾ, ਪਰ ਫਿਰ ਵੀ ਉਹ ਬੜਾ ਸ਼ਾਂਤ ਦਿਖਾਈ ਦਿੰਦਾ ਸੀ। ਅੰਗਰੇਜ਼ ਨੇ ਉਸ ਨੂੰ ਦੱਸਿਆ ਸੀ, ਧਾਤਸਾਜ਼ ਦੀ ਉਮਰ 200 ਸਾਲ ਹੈ। ਉਸ ਨੂੰ ਪਤਾ ਹੀ ਹੋਵੇਗਾ ਕਿ ਮਾਰੂਥਲ ਦੇ ਸੱਪਾਂ ਨਾਲ ਕਿਵੇਂ ਸਿੰਝਣਾ ਹੈ। ਮੁੰਡੇ ਨੇ ਵੇਖਿਆ ਕਿ ਧਾਤਸਾਜ਼ ਆਪਣੇ ਘੋੜੇ ਕੋਲ ਗਿਆ ਅਤੇ ਖੰਜਰ ਕੱਢ ਲਈ। ਇਸ ਦੀ ਨੋਕ ਨਾਲ ਉਸ ਨੇ ਰੇਤੇ 'ਤੇ ਇੱਕ ਗੋਲ ਦਾਇਰਾ ਬਣਾਇਆ ਤੇ ਸੱਪ ਨੂੰ ਉਹਦੇ ਅੰਦਰ ਰੱਖ ਦਿੱਤਾ। ਸੱਪ ਇੱਕਦਮ ਹੀ ਸ਼ਾਂਤ ਹੋ ਗਿਆ। ਧਾਤਸਾਜ਼ ਕਹਿਣ ਲੱਗਾ, "ਚਿੰਤਾ ਦੀ ਕੋਈ ਗੱਲ ਨਹੀਂ, ਉਹ ਇਸ ਦਾਇਰੇ ਵਿੱਚੋਂ ਬਾਹਰ ਨਹੀਂ ਨਿਕਲੇਗਾ। ਤੂੰ ਮਾਰੂਥਲ ਵਿੱਚੋਂ ਜ਼ਿੰਦਗੀ ਦੀ ਭਾਲ ਕਰ ਲਈ ਹੈ ਅਤੇ ਮੈਨੂੰ ਇਸੇ ਨਿਸ਼ਾਨੀ ਦੀ ਹੀ ਲੋੜ ਸੀ। ਪਰ ਇਸ ਦੀ ਇੰਨੀ ਕੀ ਅਹਿਮੀਅਤ ਹੈ? ਕਿਉਂਕਿ ਪਿਰਾਮਿਡਾਂ ਦੇ ਆਲੇ-ਦੁਆਲੇ ਮਾਰੂਥਲ ਹੀ ਮਾਰੂਥਲ ਹੈ।" ਮੁੰਡੇ ਦੀ ਪਿਰਾਮਿਡਾਂ ਬਾਰੇ ਗੱਲ ਕਰਨ ਦੀ ਇੱਛਾ ਨਹੀਂ ਸੀ। ਉਸ ਦਾ ਦਿਲ ਭਾਰੀ ਸੀ ਅਤੇ ਕੱਲ੍ਹ ਰਾਤ ਤੋਂ ਹੀ ਉਹ ਹਲਕੀ ਜਿਹੀ ਉਦਾਸੀ ਮਹਿਸੂਸ ਕਰ ਰਿਹਾ ਸੀ। ਖਜ਼ਾਨੇ ਦੀ ਭਾਲ ਜਾਰੀ ਰੱਖਣ ਦਾ ਮਤਲਬ ਇਹ ਸੀ ਕਿ ਉਸ ਨੂੰ ਫਾਤਮਾ ਨੂੰ ਪਿੱਛੇ ਛੱਡਣਾ ਪੈਣਾ ਸੀ। "ਮੈਂ ਮਾਰੂਥਲ ਪਾਰ ਕਰਨ ਵਿੱਚ ਤੇਰੀ ਅਗਵਾਈ ਕਰਾਂਗਾ," ਧਾਤਸਾਜ਼ ਨੇ ਕਿਹਾ। ਮੁੰਡੇ ਨੇ ਜਵਾਬ ਦਿੱਤਾ, "ਮੈਂ ਨਖਲਿਸਤਾਨ ਵਿੱਚ ਰਹਿਣਾ ਚਾਹੁੰਦਾ ਹਾਂ। ਮੈਨੂੰ ਫਾਤਮਾ ਲੱਭ ਪਈ ਹੈ ਅਤੇ ਜਿੱਥੋਂ ਤੱਕ ਮੇਰਾ ਸੰਬੰਧ ਹੈ, ਮੇਰੇ ਲਈ ਉਹ ਹੋਰ ਕਿਸੇ ਵੀ ਖਜ਼ਾਨੇ ਨਾਲੋਂ ਵੱਧ ਕੀਮਤੀ ਹੈ।" ਧਾਤਸਾਜ਼ ਨੇ ਜਵਾਬ ਦਿੱਤਾ, "ਫਾਤਮਾ ਮਾਰੂਥਲ ਦੀ ਔਰਤ ਹੈ। ਉਹ ਜਾਣਦੀ ਹੈ ਕਿ ਮਰਦਾਂ ਨੂੰ ਜਾਣਾ ਹੀ ਪੈਂਦਾ ਹੈ ਤਾਂ ਕਿ ਉਹ ਵਾਪਸ ਪਰਤ ਸਕਣ ਅਤੇ ਉਸ ਨੂੰ ਤਾਂ ਪਹਿਲਾਂ ਹੀ ਉਸ ਦਾ ਖਜ਼ਾਨਾ ਮਿਲ ਚੁੱਕਾ ਹੈ। ਇਹ ਖਜ਼ਾਨਾ ਤੂੰ ਹੈ। ਹੁਣ ਉਹ ਆਸ ਕਰੇਗੀ ਕਿ ਤੂੰ ਇਸ ਚੀਜ਼ ਨੂੰ ਲੱਭੇਂ ਜਿਸ ਦੀ ਤੂੰ ਭਾਲ ਕਰ ਰਿਹਾ ਹੈ। ਪਰ ਜੇ ਮੈਂ ਇੱਥੇ ਰੁਕਣ ਦਾ ਫੈਸਲਾ ਕਰ ਲਵਾਂ?"
ਮੈਂ ਤੈਨੂੰ ਦੱਸਦਾ ਹਾਂ ਕਿ ਕੀ ਹੋਵੇਗਾ। ਤੂੰ ਨਖਲਿਸਤਾਨ ਦਾ ਸਲਾਹਕਾਰ ਹੋਏਂਗਾ। ਤੇਰੇ ਕੋਲ ਇੰਨਾ ਸੋਨਾ ਹੈ ਕਿ ਤੂੰ ਬਹੁਤ ਸਾਰੀਆਂ ਭੇਡਾਂ ਅਤੇ ਬਹੁਤ ਸਾਰੇ ਊਠ ਖਰੀਦ ਸਕਦਾ ਹੈ। ਤੂੰ ਫਾਤਮਾ ਨਾਲ ਨਿਕਾਹ ਕਰਵਾ ਲਵੇਂਗਾ ਅਤੇ ਤੁਸੀਂ ਦੋਵੇਂ ਸਾਲ ਭਰ ਲਈ ਬਹੁਤ ਖੁਸ਼ ਹੋਵੋਗੇ। ਤੈਨੂੰ ਮਾਰੂਥਲ ਨਾਲ ਪਿਆਰ ਕਰਨਾ ਆ ਜਾਵੇਗਾ ਅਤੇ ਤੈਨੂੰ 50,000 ਖਜੂਰਾਂ ਦੇ ਦਰੱਖਤਾਂ ਵਿੱਚੋਂ ਹਰੇਕ ਦੀ ਜਾਣਕਾਰੀ ਹੋ ਜਾਵੇਗੀ। ਤੂੰ ਇਹਨਾਂ ਨੂੰ ਵਧਦਿਆਂ ਵੇਖੇਂਗਾ ਤੇ ਮਹਿਸੂਸ ਕਰੇਂਗਾ ਕਿ ਕਿਵੇਂ ਸੰਸਾਰ ਹਰ ਵੇਲੇ ਬਦਲਦਾ ਰਹਿੰਦਾ ਹੈ। ਫਿਰ ਤੂੰ ਨਿਸ਼ਾਨੀਆਂ ਨੂੰ ਸਮਝਣ ਦੇ ਮਾਮਲੇ ਵਿੱਚ ਲਗਾਤਾਰ ਮੁਹਾਰਤ ਹਾਸਲ ਕਰਦਾ ਰਹੇਂਗਾ, ਕਿਉਂਕਿ ਮਾਰੂਥਲ ਤੋਂ ਵੱਡਾ ਹੋਰ ਕੋਈ ਸਿੱਖਿਅਕ ਨਹੀਂ। ਦੂਜੇ ਸਾਲ ਦੌਰਾਨ ਕਿਸੇ ਸਮੇਂ ਤੈਨੂੰ ਖਜ਼ਾਨੇ ਦੀ ਯਾਦ ਆਵੇਗੀ। ਨਿਸ਼ਾਨੀਆਂ ਇਸ ਖਜ਼ਾਨੇ ਬਾਰੇ ਲਗਾਤਾਰ ਬੋਲਣ ਲੱਗਣਗੀਆਂ ਤੇ ਤੂੰ ਇਹਨਾਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰੇਂਗਾ। ਤੂੰ ਆਪਣੇ ਗਿਆਨ ਦੀ ਵਰਤੋਂ ਨਖਲਿਸਤਾਨ ਅਤੇ ਇਸ ਦੇ ਵਸਨੀਕਾਂ ਦੀ ਭਲਾਈ ਲਈ ਕਰੇਂਗਾ। ਕਬੀਲੇ ਦੇ ਮੁਖੀ ਤੇਰੇ ਕੰਮ ਦੀ ਸਰਾਹਨਾ ਕਰਨਗੇ ਤੇ ਤੇਰੇ ਊਠ ਤੈਨੂੰ ਹੋਰ ਦੌਲਤ ਅਤੇ ਸੱਤਾ ਲਿਆ ਕੇ ਦੇਣਗੇ। ਤੀਜੇ ਸਾਲ ਨਿਸ਼ਾਨੀਆਂ ਅਜੇ ਵੀ ਤੇਰੇ ਖਜ਼ਾਨੇ ਵੱਲ ਅਤੇ ਤੇਰੀ ਹੋਣੀ ਵੱਲ ਸੰਕੇਤ ਕਰਨਾ ਜਾਰੀ ਰੱਖਣਗੀਆਂ। ਤੂੰ ਹਰ ਰਾਤ ਹੀ ਨਖਲਿਸਤਾਨ ਵਿੱਚ ਚੱਕਰ ਕੱਟਦਾ ਰਹੇਂਗਾ ਤੇ ਫਾਤਮਾ ਇਸ ਗੱਲ ਤੋਂ ਦੁਖੀ ਹੋਵੇਗੀ, ਕਿਉਂਕਿ ਉਹ ਮਹਿਸੂਸ ਕਰੇਗੀ ਕਿ ਉਹਨੇ ਹੀ ਤੈਨੂੰ ਤੇਰੀ ਭਾਲ ਦੇ ਰਸਤੇ ਵਿੱਚੋਂ ਭਟਕਾਇਆ ਹੈ। ਤੂੰ ਉਸ ਨੂੰ ਪਿਆਰ ਕਰੇਂਗਾ ਅਤੇ ਉਹ ਵੀ ਤੈਨੂੰ ਪਿਆਰ ਕਰੇਗੀ। ਤੈਨੂੰ ਚੇਤਾ ਆਏਗਾ ਕਿ ਉਹਨੇ ਤਾਂ ਤੈਨੂੰ ਰੁਕਣ ਲਈ ਨਹੀਂ ਸੀ ਕਿਹਾ, ਕਿਉਂਕਿ ਮਾਰੂਥਲ ਦੀ ਔਰਤ ਨੂੰ ਪਤਾ ਹੈ ਕਿ ਉਸਨੇ ਆਪਣੇ ਮਰਦ ਦੀ ਉਡੀਕ ਕਰਨੀ ਹੈ। ਇਸ ਲਈ ਤੂੰ ਉਸ ਨੂੰ ਦੋਸ਼ ਨਹੀਂ ਦੇ ਸਕੇਂਗਾ। ਪਰ ਕਈ ਵਾਰ ਤੂੰ ਮਾਰੂਥਲ ਦੀ ਰੇਤ ਤੇ ਚੱਕਰ ਕੱਟਦਾ ਹੋਇਆ ਸੋਚੇਂਗਾ ਕਿ ਤੈਨੂੰ ਚਲੇ ਹੀ ਜਾਣਾ ਚਾਹੀਦਾ ਸੀ, ਕਿ ਤੈਨੂੰ ਫਾਤਮਾ ਲਈ ਆਪਣੇ ਪਿਆਰ ਵਿੱਚ ਵਧੇਰੇ ਭਰੋਸਾ ਹੋਣਾ ਚਾਹੀਦਾ ਸੀ। ਇੱਕ ਗੱਲ ਚੇਤੇ ਰੱਖ ਕਿ ਨਖਲਿਸਤਾਨ ਵਿੱਚ ਤੂੰ ਆਪਣੇ ਇਸ ਡਰ ਕਾਰਨ ਰੁਕੇਂਗਾ ਕਿ ਤੂੰ ਖਬਰੇ ਕਦੇ ਵੀ ਵਾਪਸ ਨਾ ਆ ਸਕੇਂ। ਇਸ ਸਮੇਂ ਤੱਕ ਆਉਂਦਿਆਂ ਆਉਂਦਿਆਂ ਨਿਸ਼ਾਨੀਆਂ ਤੈਨੂੰ ਦੱਸਣਗੀਆਂ ਕਿ ਤੇਰਾ ਖਜ਼ਾਨਾ ਸਦਾ ਸਦਾ ਲਈ ਜ਼ਮੀਨ ਹੇਠਾਂ ਦੱਬਿਆ ਜਾ ਚੁੱਕਾ ਹੈ। ਫਿਰ ਚੌਥੇ ਸਾਲ ਦੌਰਾਨ ਕਿਸੇ ਸਮੇਂ ਨਿਸ਼ਾਨੀਆਂ ਤੈਨੂੰ ਦਿਖਾਈ ਦੇਣਾ ਬੰਦ ਕਰ ਦੇਣਗੀਆਂ, ਕਿਉਂਕਿ ਉਦੋਂ ਤੱਕ ਤੂੰ ਇਹਨਾਂ ਨੂੰ ਸੁਣਨਾ ਛੱਡ ਜਾਵੇਂਗਾ। ਕਬਾਇਲੀ ਮੁਖੀਆਂ ਨੂੰ ਇਸ ਦਾ ਪਤਾ ਲੱਗ ਜਾਵੇਗਾ ਕਿ ਉਹ ਤੈਨੂੰ ਸਲਾਹਕਾਰ ਦੇ ਅਹੁਦੇ ਤੋਂ ਹਟਾ ਦੇਣਗੇ, ਪਰ ਉਦੋਂ ਤੱਕ ਤੂੰ ਅਮੀਰ ਵਪਾਰੀ ਹੋ ਚੁੱਕਾ ਹੋਵੇਂਗਾ ਤੇ ਤੇਰੇ ਕੋਲ ਬਹੁਤ ਸਾਰੇ ਊਠ ਅਤੇ ਬਹੁਤ ਵੱਡਾ ਕਾਰੋਬਾਰ ਹੋਵੇਗਾ। ਬਾਕੀ ਦੇ ਦਿਨਾਂ ਨੂੰ ਤੂੰ ਇਹ ਜਾਣਦੇ ਹੋਏ ਬਿਤਾਵੇਂਗਾ ਕਿ ਤੂੰ ਆਪਣੀ ਹੋਣੀ ਦੀ ਭਾਲ ਨਹੀਂ ਸੀ ਕਰ ਸਕਿਆ ਅਤੇ ਹੁਣ ਅਜਿਹਾ ਕਰਨ ਦਾ ਸਮਾਂ ਨਹੀਂ ਰਹਿ ਗਿਆ। ਤੈਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਪਿਆਰ ਕਦੇ ਵੀ ਬੰਦੇ ਨੂੰ ਉਸ ਦੀ ਹੋਣੀ ਦੀ ਭਾਲ ਕਰਨ ਦੇ ਯਤਨਾਂ ਤੋਂ ਨਹੀਂ ਰੋਕਦਾ। ਜੇ ਬੰਦਾ ਇਸ ਕਾਰਨ ਹੀ ਆਪਣੀ ਹੋਣੀ ਦੀ ਭਾਲ ਛੱਡ ਦੇਵੇ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਉਸ ਦਾ ਪਿਆਰ ਸੱਚਾ ਨਹੀਂ ਸੀ। ਉਹ ਪਿਆਰ ਐਸਾ ਨਹੀਂ ਸੀ ਜਿਹੜਾ ਸੰਸਾਰ ਦੀ ਸਰਬੋਤਮ ਭਾਸ਼ਾ ਬੋਲਦਾ ਹੋਵੇ।
ਧਾਤਸਾਜ਼ ਨੇ ਰੇਤੇ ਤੇ ਬਣਿਆ ਹੋਇਆ ਗੋਲ ਚੱਕਰ ਮਿਟਾ ਦਿੱਤਾ ਤੇ ਸੱਪ ਚੱਲਦਾ ਹੋਇਆ ਪੱਥਰਾਂ ਵਿੱਚ ਗੁੰਮ ਹੋ ਗਿਆ। ਮੁੰਡੇ ਨੂੰ ਉਹ ਸ਼ੀਸ਼ੇ ਦੇ ਵਪਾਰੀ ਦਾ ਚੇਤਾ ਆਇਆ ਜਿਹੜਾ ਮੱਕੇ ਜਾਣਾ ਚਾਹੁੰਦਾ ਸੀ ਅਤੇ ਉਹ ਅੰਗਰੇਜ਼ ਦਾ ਜਿਹੜਾ ਧਾਤਸਾਜ਼ ਨੂੰ ਲੱਭਣਾ ਚਾਹੁੰਦਾ ਸੀ। ਉਸ ਨੇ ਉਸ ਔਰਤ ਬਾਰੇ ਸੋਚਿਆ ਜਿਸ ਦਾ ਮਾਰੂਥਲ ਵਿੱਚ ਵਿਸ਼ਵਾਸ ਸੀ ਅਤੇ ਉਸ ਨੇ ਮਾਰੂਥਲ ਵੱਲ ਨੂੰ ਵੇਖਿਆ ਜਿਸ ਨੇ ਉਸ ਨੂੰ ਉਸ ਔਰਤ ਤੱਕ ਲੈ ਆਂਦਾ ਸੀ ਜਿਸ ਨੂੰ ਉਹ ਪਿਆਰ ਕਰਦਾ ਸੀ। ਉਹ ਆਪਣੇ ਘੋੜੇ ਤੇ ਸਵਾਰ ਹੋਏ ਅਤੇ ਇਸ ਵਾਰੀ ਧਾਤਸਾਜ਼ ਅੱਗੇ-ਅੱਗੇ ਚੱਲਿਆ ਅਤੇ ਮੁੰਡਾ ਉਹਦੇ ਮਗਰ। ਹਵਾ ਨਖਲਿਸਤਾਨ ਦੀਆਂ ਆਵਾਜ਼ਾਂ ਨੂੰ ਉਹਨਾਂ ਤੱਕ ਲਿਆ ਰਹੀ ਸੀ ਅਤੇ ਮੁੰਡੇ ਨੇ ਇਹਨਾਂ ਵਿੱਚੋਂ ਫਾਤਮਾ ਦੀ ਆਵਾਜ਼ ਪਛਾਣਨ ਦੀ ਕੋਸ਼ਿਸ਼ ਕੀਤੀ। ਪਰ ਉਸ ਰਾਤ ਜਦੋਂ ਉਹ ਗੋਲ ਦਾਇਰੇ ਦੇ ਅੰਦਰ ਫਨੀਅਰ ਸੱਪ ਨੂੰ ਵੇਖ ਰਿਹਾ ਸੀ ਤਾਂ ਉਸ ਨੂੰ ਚੇਤੇ ਆਇਆ ਕਿ ਆਪਣੇ ਮੋਢੇ ਤੇ ਬਾਜ ਬਿਠਾਉਣ ਵਾਲੇ ਅਜੀਬ ਘੋੜਸਵਾਰ ਨੇ ਪਿਆਰ ਅਤੇ ਖਜ਼ਾਨੇ ਬਾਰੇ, ਮਾਰੂਥਲ ਦੀਆਂ ਔਰਤਾਂ ਬਾਰੇ ਅਤੇ ਉਸ ਦੀ ਹੋਣੀ ਬਾਰੇ ਗੱਲਾਂ ਕੀਤੀਆਂ। "ਮੈਂ ਤੇਰੇ ਨਾਲ ਜਾ ਰਿਹਾ ਹਾਂ," ਮੁੰਡੇ ਨੇ ਕਿਹਾ ਅਤੇ ਉਸ ਦੇ ਦਿਲ ਵਿੱਚ ਇੱਕਦਮ ਸ਼ਾਂਤੀ ਛਾ ਗਈ। "ਅਸੀਂ ਕੱਲ੍ਹ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਰਵਾਨਾ ਹੋਵਾਂਗੇ," ਧਾਤਸਾਜ਼ ਨੇ ਜਵਾਬ ਦਿੱਤਾ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।